ਤੁਸੀਂ 8 ਰੁਪਏ, 14 ਰੁਪਏ, 35 ਰੁਪਏ ਲਾਉਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਵਾਕਈ ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਜਾਓਗੇ। ਤੁਸੀਂ ਕਰੋੜਪਤੀ ਬਣ ਸਕਦੇ ਹੋ, ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਸਕਦੇ ਹੋ। ਤੁਸੀਂ ਕਰੋੜਪਤੀ ਬਣ ਸਕਦੇ ਹੋ, ਲੱਖਪਤੀ ਵੀ ਬਣ ਸਕਦੇ ਹੋ ਤੇ ਹਜ਼ਾਰਪਤੀ ਵੀ ਬਣ ਸਕਦੇ ਹੋ। ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਦੋਸਤੋ, ਕਦੇ ਤੁਸੀਂ ਇਹ ਸੁਣਿਆ ਵਾ ਵੀ 14 ਰੁਪਏ ਲਾਓ ਤੇ ਤੁਸੀਂ 2 ਘੰਟੇ ਦੇ ਵਿੱਚ ਕਰੋੜਪਤੀ ਬਣ ਜਾਓ? ਹਾਂਜੀ, ਬਿਲਕੁਲ ਸੱਚ ਗੱਲ ਆ। ਅਗਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ 14 ਰੁਪਏ, 8 ਰੁਪਏ, 35 ਰੁਪਏ, 15 ਰੁਪਏ ਲਗਾ ਕੇ ਤੁਸੀਂ ਸਿਰਫ 2 ਘੰਟੇ ਦੇ ਵਿੱਚ ਤੁਸੀਂ ਕਰੋੜਪਤੀ ਬਣ ਸਕਦੇ ਹੋ, ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਸਕਦੇ ਹੋ, ਤੁਹਾਨੂੰ ਇਸ ਗੱਲ ਤੇ ਯਕੀਨ ਨਹੀਂ ਹੋਵੇਗਾ। ਬਿਲਕੁਲ ਸੱਚੀ ਗੱਲ ਹੈ ਇਹ, ਕਿਉਂਕਿ ਅਗਰ ਤੁਸੀਂ 8 ਰੁਪਏ, 14 ਰੁਪਏ, 35 ਰੁਪਏ ਲਾਉਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਵਾਕਈ ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਜਾਓਗੇ। ਇਹ ਸੱਚੀ ਗੱਲ ਹੈ ਇਹ। ਕੌਣ ਕਰੋੜਪਤੀ ਬਣੂਗਾ, ਕਿਵੇਂ ਕਰੋੜਪਤੀ ਬਣਨਾ ਵਾ, ਕਿਵੇਂ ਤੁਸੀਂ 8 ਰੁਪਏ ਲਗਾਉਣੇ ਆ, ਕਿਵੇਂ ਤੁਸੀਂ 14 ਰੁਪਏ ਲਗਾਉਣੇ ਆ, ਉਹ ਮੈਂ ਪ੍ਰੋਪਰਲੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਜਿਹੜੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਐਪਲੀਕੇਸ਼ਨ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਐਪਲੀਕੇਸ਼ਨ ਤੇ ਤੁਸੀਂ ਕੰਮ ਕਰਦੇ ਹੋ ਨਾ, ਦੇਖੋ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਆ ਜਿਹੜੀ ਉਹ ਕਾਊਂਟ ਕਰਦੀ ਹੈ ਤੁਹਾਡੀ ਕਿਸਮਤ। ਤੁਹਾਡੀ ਕਿਸਮਤ ਕਿੱਦਾਂ ਦੀ ਆ। ਜੇ ਤਾਂ ਦੇਖੋ ਤੁਹਾਡੀ ਕਿਸਮਤ ਬਹੁਤ ਵਧੀਆ ਵਾ, ਤਾਂ ਤੁਸੀਂ ਕਰੋੜਪਤੀ ਆਰਾਮ ਨਾਲ ਬਣ ਜਾਓਗੇ। ਕਰੋੜ ਰੁਪਈਆ ਤੁਸੀਂ 2-3 ਘੰਟੇ ਦੇ ਵਿੱਚ ਹੀ ਆਰਾਮ ਨਾਲ ਕਮਾ ਲਓਗੇ। ਉਹ 'ਚ ਤੁਸੀਂ ਕਰਨਾ ਵੀ ਕੁਛ ਨਹੀਂ, ਤੁਸੀਂ ਬਸ ਸਿਰਫ 8 ਰੁਪਏ, 10 ਰੁਪਏ, 14 ਰੁਪਏ ਲਗਾ ਕੇ ਤੁਸੀਂ ਰੱਖ ਦੇਣੇ ਆ ਤੇ 2 ਘੰਟੇ ਬਾਅਦ ਉਹਦਾ ਰਿਜ਼ਲਟ ਨਿਕਲ ਜਾਣਾ। ਤੁਸੀਂ ਕਰੋੜਪਤੀ ਬਣ ਸਕਦੇ ਹੋ, ਲੱਖਪਤੀ ਵੀ ਬਣ ਸਕਦੇ ਹੋ ਤੇ ਹਜ਼ਾਰਪਤੀ ਵੀ ਬਣ ਸਕਦੇ ਹੋ। ਪਹਿਲਾਂ ਮੈਂ 2-3 ਸਾਲ ਪਹਿਲਾਂ, ਅਗਰ ਮੈਂ ਤੁਹਾਨੂੰ ਦੱਸਾਂ, ਮੈਂ 2-3 ਸਾਲ ਪਹਿਲਾਂ ਉਸ ਐਪਲੀਕੇਸ਼ਨ ਦੇ ਉੱਤੇ ਮੈਂ ਕਾਫੀ ਵਰਕ ਕੀਤਾ, ਮੈਂ ਕਾਫੀ ਪੈਸੇ ਵੀ ਜਿੱਤੇ। ਇੱਕ ਵਾਰੀ ਮੈਂ 18,000 ਕੁਛ ਜਿੱਤਿਆ, 3500 ਵੀ ਮੈਂ ਜਿੱਤਿਆ, 2800 ਵੀ ਜਿੱਤਿਆ ਮੈਂ, 1600 ਰੁਪਏ ਵੀ ਜਿੱਤਿਆ ਮੈਂ। ਹਾਂ, ਜਿੰਨੇ ਕੁ ਮੈਂ ਲਗਾਉਂਦਾ ਸੀ, ਮੰਨ ਕੇ ਚਲੋ 35 ਰੁਪਏ ਲਗਾਉਂਦਾ ਸੀ, ਮੇਰੇ 35 ਰੁਪਏ ਵੀ ਵਾਪਸ ਆ ਜਾਂਦੇ ਸੀਗੇ। ਬਟ ਮਤਲਬ ਵੀ ਉਹਨੂੰ ਮੈਂ ਛੱਡਿਆ ਕਿਉਂ ਆ? ਉਹਦਾ ਛੱਡਣ ਦਾ ਰੀਜ਼ਨ ਇਹ ਸੀਗਾ ਕਿ ਮਤਲਬ ਜਿਹੜੀ ਐਪਲੀਕੇਸ਼ਨ ਆ ਨਾ ਯਾਰ, ਇਹ ਦੇਖੋ ਇੰਡੀਆ ਵੱਲੋਂ, ਗੌਰਮੈਂਟ ਵੱਲੋਂ, ਇੰਡੀਅਨ ਗੌਰਮੈਂਟ ਵੱਲੋਂ ਇਹ ਅਪਰੂਵਡ ਆ। ਬਟ ਇਹ ਆ ਵੀ ਇਹਦਾ ਯਾਰ ਚਸਕਾ ਪੈ ਜਾਂਦਾ ਬੰਦੇ ਨੂੰ, ਯਾਨੀ ਕਿ ਜਿਹਨੂੰ ਕਹਿੰਦੀ ਮਤਲਬ ਬੰਦਾ ਨੂੰ ਇਹ ਹੁੰਦਾ ਵੀ ਯਾਰ 14 ਰੁਪਏ ਹੀ ਆ ਜਾਂ 35 ਰੁਪਏ ਹੀ ਆ, ਮੈਂ ਲਾਈ ਜਾਂਦਾ, ਲਾਈ ਜਾਂਦਾ। ਦੇਖੋ 14 ਰੁਪਏ, 35 ਰੁਪਏ ਤੁਹਾਨੂੰ ਆਪਣੇ ਕੋਲੋਂ ਹੀ ਲਗਾਉਣੇ ਪੈਣੇ ਆ। ਬਟ ਜਦੋਂ ਤੁਸੀਂ ਉਹਦੇ ਆਦੀ ਹੋ ਜਾਂਦੇ ਨਾ, ਉਹ ਇੱਕ ਨਸ਼ਾ ਬਣ ਜਾਂਦਾ ਵਾ, ਯਾਨੀ ਕਿ ਨਸ਼ੇ ਵਾਂਗੂ ਬੰਦਾ ਉਹਦਾ ਆਦੀ ਹੋ ਜਾਂਦਾ ਵਾ। ਸੋ ਉਹਦੇ ਵਿੱਚੋਂ ਨਿਕਲਣਾ ਬੜਾ ਔਖਾ ਹੋ ਜਾਂਦਾ ਵਾ। ਜੇ ਤਾਂ ਦੇਖੋ ਤੁਹਾਡੀ ਕਿਸਮਤ ਨੇ ਸਾਥ ਦੇਤਾ ਤੁਹਾਡਾ, ਤੁਸੀਂ ਲੱਖਪਤੀ ਵੀ ਬਣ ਗਏ, ਕਰੋੜ ਰੁਪਈਆ ਵੀ ਤੁਸੀਂ ਜਿੱਤ ਲਿਆ, ਹਨਾ। ਉਹ ਤੁਹਾਡੀ ਕਿਸਮਤ 'ਤੇ ਡਿਪੈਂਡ ਕਰਦਾ ਵਾ ਉਹ ਐਪਲੀਕੇਸ਼ਨ ਕਿਹੜੀ ਆ, ਉਸ 'ਤੇ ਕਿਵੇਂ ਕੰਮ ਕਰਨਾ, ਕਿਵੇਂ ਤੁਸੀਂ ਟੀਮ ਬਣਾਉਣੀ ਹੈ। ਜਿਵੇਂ ਤੁਸੀਂ ਦੇਖੋ ਹੁਣ IPL ਦਾ ਸੀਜ਼ਨ ਚੱਲਦਾ ਪਿਆ ਵਾ, ਉਹ ਹੈਗੀ dream 11। ਤੁਸੀਂ ਦੇਖਿਆ ਹੋਣਾ ਬਹੁਤ ਸਾਰੀਆਂ ਉਹਦੀਆਂ ਮਸ਼ਹੂਰੀਆਂ ਵੀ ਚੱਲਦੀਆਂ ਨੇ, ਐਡ ਵੀ ਚੱਲਦੀਆਂ ਨੇ। ਜਿਹੜੇ ਵੱਡੇ ਵੱਡੇ ਕ੍ਰਿਕਟਰ ਨੇ, ਵਰਿੰਦਰ ਸਹਿਵਾਗ ਹੋ ਗਿਆ, ਸਚਿਨ ਤੇਂਦੁਲਕਰ ਹੋ ਗਿਆ, MS Dhoni ਹੋ ਗਿਆ, ਵਿਰਾਟ ਕੋਹਲੀ ਹੋ ਗਿਆ, ਇਹੋ ਜਿਹੇ ਕ੍ਰਿਕਟਰ ਉਹਦੀ ਐਡ ਵੀ ਕਰਦੇ ਨੇ। ਉਹ ਕਿਉਂ ਕਰਦੇ ਨੇ? ਕਿਉਂਕਿ ਉਹ ਇੰਡੀਅਨ ਗੌਰਮੈਂਟ ਵੱਲੋਂ ਅਪਰੂਵ ਆ ਉਹ, ਯਾਨੀ ਕਿ ਇੱਕ ਤਰ੍ਹਾਂ ਦਾ ਜੂਆ ਨਹੀਂ ਹੈਗਾ ਜੇ ਆਪਾਂ ਕਹਿ ਦਈਏ ਉਹਨੂੰ, ਹਨਾ। ਜੂਆ ਹੈਗਾ ਵੀ ਆ, ਹੈਗਾ ਵੀ ਨਹੀਂ ਹੈਗਾ।
ਹੁਣ ਇਹ ਮੈਂ ਤੁਹਾਨੂੰ ਪੱਕਾ ਨਹੀਂ ਕਹਿੰਦਾ ਵੀ ਯਾਰ ਤੁਸੀਂ ਇਹਦੇ ਤੇ ਪੈਸੇ ਲਾਓ ਲਾਓ ਲਾਓ, ਤੁਸੀਂ ਕਰੋੜਪਤੀ ਬਣ ਜਾਓਗੇ, ਨਹੀਂ, ਠੀਕ ਆ। ਅਗਰ ਤੁਸੀਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ, ਅਗਰ ਤੁਸੀਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਦੋ ਵਾਰ ਖੇਡ ਸਕਦੇ ਹੋ। ਯਾਨੀ ਕਿ ਮੰਨ ਕੇ ਚੱਲੋ ਤੁਸੀਂ 14-14 ਰੁਪਏ ਤੁਸੀਂ ਦੋ ਵਾਰੀ ਲਗਾ ਕੇ ਦੇਖ ਲਓ, ਜੇ ਤੁਹਾਡੀ ਕਿਸਮਤ ਨੇ ਸਾਥ ਦਿੱਤਾ ਤਾਂ ਬਹੁਤ ਵਧੀਆ। ਅਗਰ ਤੁਹਾਡੀ ਕਿਸਮਤ ਨੇ ਸਾਥ ਨਹੀਂ ਦਿੱਤਾ, ਤੁਹਾਨੂੰ ਪਤਾ ਲੱਗ ਰਿਹਾ ਵੀ ਯਾਰ ਇਹ ਨਹੀਂ, ਮੈਂ ਜਿੱਤ ਨਹੀਂ ਸਕਦਾ ਹੈਗਾ, ਤਾਂ ਪਲੀਜ਼ ਉਹਦੇ ਪਿੱਛੇ ਨਾ ਲੱਗਿਓ, ਉਹ ਤੋਂ ਪਿੱਛੇ ਹਟ ਜਿਓ ਬਸ। ਕਿਉਂਕਿ ਇਹ ਨਸ਼ਾ ਇਹੋ ਜਿਹਾ ਵਾ, ਇਹ ਭੈੜੀ ਲੱਤ ਇਹੋ ਜਿਹੀ ਆ, ਅਗਰ ਤੁਸੀਂ ਇਹਦੇ ਵਿੱਚ ਵੜ ਗਏ ਤਾਂ ਬਰਬਾਦ ਹੋ ਜਾਓਗੇ। ਅਗਰ ਤੁਸੀਂ ਇੱਕ ਦੋ ਵਾਰ ਜਿੱਤ ਗਏ ਤਾਂ ਤੁਸੀਂ ਕਰੋੜਪਤੀ ਵੀ ਬਣ ਜਾਓਗੇ। ਜੇ ਤੁਸੀਂ ਪੈਸੇ ਕਿਤੋਂ ਕਮਾ ਵੀ ਲਏ, ਲੱਖ, 10 ਲੱਖ, 5 ਲੱਖ ਰੁਪਈਆ ਵੀ ਤੁਸੀਂ ਕਮਾ ਲਿਆ, ਤਾਂ ਵੀ ਤੁਸੀਂ ਇਹਦੇ ਆਦੀ ਨਾ ਬਣਿਓ, ਇਹਨੂੰ ਛੱਡ ਦਿਓ ਬਸ ਇੱਕ ਦੋ ਵਾਰੀ ਜਿੱਤ ਗਏ। ਮੇਰਾ ਤੁਹਾਨੂੰ ਬਸ ਇੰਨੀ ਕੁ ਹੀ ਸਲਾਹ ਵਾ, ਠੀਕ ਹੈ ਜੀ। ਸੋ ਵੀਡੀਓ ਤੇ ਕਿਵੇਂ ਕੰਮ ਕਰਨਾ ਵਾ, ਉਹ ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ, ਮੈਂ ਪ੍ਰੋਪਰਲੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗਾ। ਅਗਰ ਤੁਸੀਂ ਉਹ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਉਹ ਐਪਲੀਕੇਸ਼ਨ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ ਜੀ। ਤੁਸੀਂ ਮੇਰੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ ਤੇ ਉਹਦੇ ਵਿੱਚ ਜਾ ਕੇ ਉਸ ਲਿੰਕ ਦੇ ਉੱਤੇ ਕਲਿੱਕ ਕਰ ਲਓ। ਕਲਿੱਕ ਕਰਕੇ ਤੁਸੀਂ ਉਹ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੋਂ ਬਾਅਦ ਕਿਵੇਂ ਤੁਸੀਂ ਉੱਤੇ ਕੰਮ ਕਰਨਾ, ਕਿਵੇਂ ਤੁਸੀਂ ਟੀਮ ਬਣਾਉਣੀ ਹੈ, ਕੀ ਕੀ ਹਿਸਾਬ ਕਿਤਾਬ ਹੁੰਦਾ ਉਹਦਾ, ਉਹ ਪ੍ਰੋਪਰਲੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ ਜੀ। ਆਓ ਜੀ ਆਪਾਂ ਚੱਲਦੇ ਹਾਂ ਮੇਰੇ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ ਜੀ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾਣਾ। ਜੇ ਤੁਹਾਡੇ ਕੋਲ ਐਂਡਰੋਇਡ ਫੋਨ ਤਾਂ ਪਲੇ ਸਟੋਰ ਦੇ ਵਿੱਚ ਜਾਣਾ, ਜੇ ਆਈਫੋਨ ਤਾਂ ਐਪ ਸਟੋਰ ਦੇ ਵਿੱਚ ਜਾਣਾ। ਇੱਥੇ ਜਾ ਕੇ ਤੁਸੀਂ ਲਿਖਣਾ ਵਾ dream 11। Dream 11 ਸਭ ਤੋਂ ਉੱਪਰ ਆ ਗਈ ਹੈ। ਜਦੋਂ dream 11 ਲਿਖੋਗੇ ਨਾ, ਆ ਜਿਹੜੀ ਨੰਬਰ 1 ਤੇ dream 11 ਫੈਂਟੈਸਟਿਕ ਕ੍ਰਿਕਟ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਮੈਂ ਆਲਰੇਡੀ ਡਾਊਨਲੋਡ ਕੀਤੀ ਹੋਈ ਆ, ਮੈਂ ਪਹਿਲਾਂ ਖੇਡਦਾ ਰਿਹਾ ਵਾਂ, ਮੈਂ ਇਸ ਤੋਂ ਪੈਸੇ ਕਮਾਏ ਵੀ ਆ ਕਾਫੀ ਵਧੀਆ ਤੇ ਹਾਰਿਆ ਵੀ ਆ ਜ਼ਰੂਰ ਆ। ਯਾਨੀ ਕਿ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਮੈਂ ਟੋਟਲ ਮੇਰਾ ਇਹਦੇ 'ਤੇ ਜਿੱਤੀ ਗਿਆ ਵੀ ਥੋੜ੍ਹੇ ਬਹੁਤੇ। ਤੁਸੀਂ ਇਹਨੂੰ ਓਪਨ ਕਰ ਲੈਣਾ। ਜਦੋਂ ਤੁਸੀਂ ਓਪਨ ਕਰੋਗੇ, ਇਹਦਾ ਇੰਟਰਫੇਸ ਆ ਜਿਹੜਾ ਕੁਛ ਇੱਦਾਂ ਦਾ ਦੇਖਣ ਨੂੰ ਮਿਲੂਗਾ। ਆਹ ਦੇਖੋ, ਜਿਹੜੇ IPL ਦੇ ਮੈਚ ਹੁੰਦੇ ਪਏ ਨੇ ਨਾ, ਆਹ ਇੱਥੇ ਸ਼ੋਅ ਹੋ ਰਹੇ ਨੇ। ਜਿਵੇਂ ਦੇਖੋ, ਜਿਹੜਾ ਪਹਿਲਾਂ ਹੋ ਗਿਆ ਆਹ ਗੁਜਰਾਤ ਵਰਸੀ ਮੁੰਬਈ ਦਾ ਪਹਿਲਾਂ ਹੋ ਗਿਆ। ਹੁਣ ਤੁਸੀਂ ਆਹ ਦੇਖੋ, 2 ਘੰਟੇ 11 ਮਿੰਟ ਪਏ ਆ ਹਨਾ ਮੈਚ ਨੂੰ ਸ਼ੁਰੂ ਹੋਣ ਦੇ ਵਿੱਚ। ਇਹ ਹੈਗਾ ਸਨਰਾਈਜ਼ ਹੈਦਰਾਬਾਦ ਤੇ ਮੁੰਬਈ ਇੰਡੀਅਨਸ ਦਾ ਮੈਚ ਹੋਣਾ ਵਾ। ਇੱਥੇ ਇਹਦੀ ਜਿਹੜੀ ਮੈਗਾ ਵਾ, ਜਿਹੜੀ ਇਹਦੀ ਸਭ ਤੋਂ ਵੱਧ ਪੈਸੇ ਮਿਲਣੇ 70 ਕਰੋੜ ਰੁਪਏ ਨਾ ਟੋਟਲ ਬੰਦਿਆਂ ਨੂੰ ਦੇਣਾ ਵਾ, ਯਾਨੀ 70 ਕਰੋੜ ਰੁਪਈਆ ਵਾ ਹਨਾ। ਉਸ ਤੋਂ ਬਾਅਦ ਥੱਲੇ ਆ ਜਾਓ, ਇਹ ਅਲੱਗ ਲੀਗਾਂ ਨੇ, ਯਾਨੀ ਕਿ ਇੱਥੇ ਲੀਗ ਬਹੁਤ ਸਾਰੀਆਂ ਲੀਗਾਂ ਚੱਲਦੀਆਂ ਰਹਿੰਦੀਆਂ ਨੇ। ਆਹ ਕ੍ਰਿਕਟ ਦੀ ਹੋ ਗਈ, ਆਹ ਫੁੱਟਬਾਲ ਦੀ ਚੱਲਦੀ ਰਹਿੰਦੀ ਆ, ਅੱਗੇ ਦੇਖ ਲਓ ਕਬੱਡੀ ਦੀ ਆ ਗਈ ਆ, ਆਹ ਬਾਸਕਟਬਾਲ ਦੀ ਹੋ ਗਈ ਆ, ਆਹ ਬੇਸਬਾਲ ਦੀ ਹੋ ਗਈ, ਆਹ ਵਾਲੀਬਾਲ ਦੀ ਹੋ ਗਈ। ਯਾਨੀ ਕਿ ਇੱਥੇ 12 ਮਹੀਨੇ 30 ਦਿਨ ਯਾਨੀ ਕਿ ਇੱਥੇ ਚੱਲਦਾ ਰਹਿੰਦਾ। ਆਪਾਂ ਕ੍ਰਿਕਟ ਦੀ ਗੱਲ ਕਰਦੇ ਹਾਂ, ਦੇਖੋ ਤੁਸੀਂ ਟੀਮ ਕਿਵੇਂ ਬਣਾਉਣੀ ਆ। ਜਿਵੇਂ ਆ ਦੇਖੋ, ਸਨਰਾਈਜ਼ ਹੈਦਰਾਬਾਦ ਤੇ ਮੁੰਬਈ ਇੰਡੀਅਨ ਦਾ ਮੈਚ ਆ ਹਨਾ। ਧਿਆਨ ਨਾਲ ਦੇਖੋ, ਤੁਹਾਨੂੰ ਕੱਲੀ ਕੱਲੀ ਗੱਲ ਦੇਖਣੀ ਮਿਲੂਗੀ। ਦੇਖੋ, ਜੇ ਤੁਹਾਡੀ ਕਿਸਮਤ ਨੇ ਸਾਥ ਦੇ ਦਿੱਤਾ, ਤੁਸੀਂ 2 ਕਰੋੜ ਰੁਪਈਆ ਬੜੇ ਆਰਾਮ ਨਾਲ ਕਮਾ ਲਓਗੇ, ਉਹ ਵੀ 2 ਘੰਟੇ ਦੇ ਵਿੱਚ ਵਿੱਚ। ਦੇਖੋ, ਸਨਰਾਈਜ਼ ਹੈਦਰਾਬਾਦ ਤੇ ਤੁਸੀਂ ਕਲਿੱਕ ਕੀਤਾ ਇੱਥੇ ਮੈਚ ਤੇ, ਦੇਖੋ ਆਹ ਸਾਰੀਆਂ ਲੀਗਾਂ ਆ ਗਈਆਂ। ਆਹ ਹੈਗਾ 70 ਕਰੋੜ ਰੁਪਈਆ। ਜਿਹੜੀ ਇਹਦੀ ਐਂਟਰੀ ਫੀਸ ਆ ਉਹ ਹੈਗੀ ਆ 59 ਰੁਪਏ, ਤੇ ਜੇ ਤੁਸੀਂ ਹੁਣ ਕਰਦੇ ਹੋ ਤੁਹਾਨੂੰ ਡਿਸਕਾਊਂਟ ਦਿੱਤਾ ਜਾਊਗਾ, ਤੁਸੀਂ 34 ਰੁਪਏ ਲਾਉਣੇ ਆ। ਆਹ ਥੱਲੇ ਆ ਜੋ ਟੋਟਲ ਹੈਗਾ ਇਹਦੇ ਤੇ 20 ਕਰੋੜ ਰੁਪਏ ਆ ਤੇ ਇਹਦੇ ਵਿੱਚ 14 ਰੁਪਏ ਦੀ ਐਂਟਰੀ ਆ। ਹੁਣ ਥੱਲੇ ਆ ਜੋ 3 ਕਰੋੜ, ਇੱਥੇ 8 ਰੁਪਏ ਐਂਟਰੀ ਫੀਸ ਆ। ਤੁਸੀਂ ਕੋਈ ਵੀ ਲਾ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹਦਾ ਹਿਸਾਬ ਸਿਖਾਉਣਾ ਵੀ ਕੀ ਸਿਸਟਮ ਹੁੰਦਾ ਵਾ। ਮੰਨ ਲਓ ਆਪਾਂ 70 ਕਰੋੜ ਰੁਪਏ ਤੇ ਆਪਾਂ ਕਲਿੱਕ ਕਰਤਾ। 70 ਕਰੋੜ ਤੇ ਕਲਿੱਕ ਕਰਨ ਤੋਂ ਬਾਅਦ ਆ ਦੇਖੋ ਟੋ ਦੱਸਤੀ, ਜਿਹੜੇ ਵਿਨਰ ਹੋਣਗੇ ਉਹਨਾਂ ਦੀ ਸਮਰੀ ਆ ਗਈ।
ਜਿਹੜਾ ਬੰਦਾ ਨੰਬਰ 1 ਤੇ ਆਊਗਾ ਉਹਨੂੰ 2 ਕਰੋੜ ਰੁਪਏ ਮਿਲਣਗੇ, ਜਿਹੜਾ ਨੰਬਰ 2 ਤੇ ਆਊਗਾ ਉਹਨੂੰ 1 ਕਰੋੜ ਮਿਲੇਗਾ, ਜਿਹੜਾ ਨੰਬਰ 3 ਤੇ ਆਏਗਾ ਉਹਨੂੰ ਵੀ 1 ਕਰੋੜ ਮਿਲੇਗਾ, 4 5 4 5 ਵਾਲੇ ਨੂੰ ਵੀ 1-1 ਕਰੋੜ ਮਿਲੇਗਾ। ਜਿਹੜਾ 6 ਨੰਬਰ ਤੇ ਆਏਗਾ ਉਹਨੂੰ 5 ਲੱਖ ਆਏਗਾ, ਜਿਹੜਾ 7 ਨੰਬਰ ਤੇ ਆਏਗਾ ਉਹਨੂੰ 3 ਲੱਖ ਮਿਲੇਗਾ ਜੀ, ਜਿਹੜਾ 8 ਤੇ ਆਏਗਾ 2 ਲੱਖ ਮਿਲੇਗਾ, 9 ਤੇ ਆਏਗਾ ਉਹਨੂੰ 1 ਲੱਖ ਮਿਲੇਗਾ, ਜਿਹੜਾ 10 ਤੇ ਆਏਗਾ ਉਹਨੂੰ 75,000 ਮਿਲੇਗਾ, ਜਿਹੜਾ 11 ਤੋਂ ਲੈ ਕੇ 15 ਦੇ ਵਿੱਚ ਵਿੱਚ ਆਏਗਾ ਉਹਨੂੰ 50,000 ਮਿਲੇਗਾ, ਜਿਹੜਾ 16 ਤੋਂ ਲੈ ਕੇ 20,000 ਆਏ, 16 ਤੋਂ ਲੈ ਕੇ 20 ਦੇ ਵਿੱਚ ਵਿੱਚ ਆਏਗਾ ਨੰਬਰਿੰਗ ਦੇ ਤਾਂ ਉਹਨੂੰ 40,000 ਰੁਪਏ ਮਿਲੇਗਾ। ਆਹ ਇਸੀ ਤਰ੍ਹਾਂ ਦੱਸਿਆ ਹੋਇਆ ਵਾ। ਦੇਖੋ ਆਹ ਮੰਨ ਕੇ ਚਲੋ ਜਿਹੜਾ 8,35,757 ਤੋਂ ਲੈ ਕੇ 1,03,96,096 ਤੇ ਆਇਆ ਉਹਨੂੰ 59 ਰੁਪਏ ਮਿਲਣਗੇ। ਮੰਨ ਕੇ ਚੱਲੋ ਤੁਸੀਂ 34 ਰੁਪਏ ਲਾਤੇ, 34 ਰੁਪਏ ਤੁਸੀਂ ਲਾਤੇ ਤਾਂ ਤੁਸੀਂ ਮੰਨ ਕੇ ਚੱਲੋ ਤੁਸੀਂ 1 ਲੱਖ ਤੋਂ ਲੈ ਕੇ ਤੁਸੀਂ 1 ਕਰੋੜ ਦੇ ਵਿੱਚ ਵੀ ਆ ਗਏ ਤਾਂ ਤੁਹਾਨੂੰ 59 ਰੁਪਏ ਪੱਕੇ ਮਿਲਣੇ ਹੀ ਮਿਲਣੇ ਆ, ਠੀਕ ਆ। ਹੁਣ ਜੇ ਆਪਾਂ ਗੱਲ ਕਰੀਏ ਆਹ ਲੀਡ ਦੇ, ਅੱਜ ਤੁਸੀਂ ਲੀਡ ਬੋਰਡ ਤੇ ਜਿਹੜੇ ਪਹਿਲਾਂ ਵਿਨਰ ਰਹੇ ਨੇ, ਜਿਨ੍ਹਾਂ ਨੇ ਟੀਮ ਬਣਾ ਚੁੱਕੀ ਆ, ਉਹ ਸ਼ੋਅ ਕਰਦੇ। ਇਹਦੇ ਵਿੱਚ ਤੁਸੀਂ 11, 12, 15 ਤਰੀਕ ਤੱਕ ਤੁਸੀਂ ਟੀਮਾਂ ਬਣਾ ਸਕਦੇ ਹੋ, ਯਾਨੀ ਕਿ 15 ਟੀਮਾਂ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਹਰ ਇੱਕ ਵਾਰੀ ਐਂਟਰੀ ਫੀਸ ਤੁਹਾਨੂੰ ਦੇਣੀ ਪਏਗੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇਹਦੇ 'ਤੇ ਆਪਣੀ ਟੀਮ ਆ ਜਿਹੜੀ ਉਹ ਕਿਵੇਂ ਬਣਾਉਣੀ ਆ। ਤੁਸੀਂ ਇਹ ਕ੍ਰੀਏਟ ਟੀਮ ਲਿਖਿਆ ਵਾ, ਤੁਸੀਂ ਇਹ ਕ੍ਰੀਏਟ ਟੀਮ 'ਤੇ ਤੁਸੀਂ ਜਾਣਾ, ਇੱਥੇ ਕਲਿੱਕ ਕਰਨਾ। ਦੇਖੋ ਜਿਹੜੇ ਪਲੇਅਰ ਖੇਡਣਗੇ ਨਾ ਇਹਦੇ 'ਤੇ ਦਿੱਤੇ ਜਾਣਗੇ। ਮੈਚ ਜਦੋਂ ਮੰਨ ਕੇ ਚੱਲੋ 7:30 ਮੈਚ ਸ਼ੁਰੂ ਹੁੰਦਾ ਨਾ ਤਾਂ 7 ਵਜੇ ਟੋਸ ਪੈ ਜਾਂਦੀ ਆ ਤੇ 7 ਵਜੇ ਸਾਨੂੰ ਪਤਾ ਲੱਗ ਜਾਂਦਾ ਵਾ ਵੀ ਕਿਹੜੇ ਕਿਹੜੇ ਪਲੇਅਰ ਖੇਡਣਗੇ, ਉਹ ਇੱਥੇ ਸ਼ੋਅ ਕਰੂ ਜਾਊਗਾ। ਇੱਥੇ ਗ੍ਰੀਨ ਦੇ ਵਿੱਚ ਸ਼ੋਅ ਹੋ ਜਾਏਗਾ ਵੀ ਇਹ ਪਲੇਅਰ ਖੇਡ ਰਿਹਾ ਵਾ। ਤੁਸੀਂ ਦੇਖੋ ਇੱਕ ਟੀਮ ਦੇ ਵੱਧ ਤੋਂ ਵੱਧ ਤੁਸੀਂ 10 ਪਲੇਅਰ ਲੈ ਸਕਦੇ ਹੋ। ਇਹ ਸਿਸਟਮ ਕਿਵੇਂ ਹੁੰਦਾ ਦੇਖੋ, ਆਹ ਜਿਹੜਾ ਵਾ ਆਹ ਵਿਕਟ ਕੀਪਰ ਆ, ਆਹ ਦੋ ਵਿਕਟ ਕੀਪਰ ਆ, ਤੁਸੀਂ ਚਾਹੋ ਤਾਂ ਤੁਸੀਂ ਦੋਨੇ ਵਿਕਟ ਕੀਪਰ ਵੀ ਲੈ ਸਕਦੇ ਹੋ, ਚਾਹੋ ਤਾਂ ਤੁਸੀਂ ਇੱਕ ਵਿਕਟ ਕੀਪਰ ਵੀ ਲੈ ਸਕਦੇ ਹੋ। ਜਿਹੜੇ ਤਾਂ ਮੇਰੇ ਭੈਣ ਭਰਾ ਕ੍ਰਿਕਟ ਦੇਖਦੇ ਨੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ, ਉਹਨਾਂ ਨੂੰ ਪਤਾ ਵਾ ਵੀ ਇੱਥੇ ਮਤਲਬ ਜਿਹੜਾ ਇੱਕ ਬੈਟਸਮੈਨ ਆ ਉਹ ਕਿਹੜਾ ਵਧੀਆ ਵਾ। ਦੇਖੋ ਇੱਥੇ ਤੁਹਾਡੀ ਕਿਸਮਤ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਤੁਹਾਡੀ ਕਿਸਮਤ ਦਾ ਖੇਡ ਹੈ ਸਾਰਾ। ਮੰਨ ਕੇ ਚੱਲੋ ਤੁਸੀਂ ਆਹ ਇਸ਼ਾਨ ਕਿਸ਼ਨ ਲੈ ਲਿਆ ਆਪਾਂ ਇੰਡੀਆ ਦਾ, ਵਿਕਟ ਕੀਪਰ ਹੋ ਗਿਆ ਆਪਣੇ ਕੋਲ, ਨੰਬਰ 2 'ਤੇ ਆ ਗਿਆ ਬੈਟਸਮੈਨ ਆ ਗਿਆ, ਹਨਾ। ਬੈਟਸਮੈਨ ਇਹਦੇ 'ਤੇ ਸ਼ੋਅ ਕਰਦਾ ਪਿਆ ਅਨਅਵੇਲੇਬਲ, ਜਾਣੀ ਜਿਹੜਾ ਸੂਰਿਆ ਕੁਮਾਰ ਯਾਦਵ ਆ ਉਹ ਇੱਥੇ ਹੈ ਨਹੀਂ ਗਾ, ਖੇਡੇਗਾ ਨਹੀਂ ਯਾਨੀ ਕਿ ਇਹ ਵਿੱਚ। ਰੋਹਿਤ ਸ਼ਰਮਾ ਵਧੀਆ ਪਲੇਅਰ ਆ, ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਆ ਮਯੰਕ ਅਗਰਵਾਲ ਆ, ਤੁਸੀਂ ਇਹਨੂੰ ਵੀ ਖਿਡਾ ਸਕਦੇ ਹੋ, ਹਨਾ। ਨਾ ਤਿਲਕ ਵਰਮਾ, ਇਹ ਵੀ ਵਧੀਆ ਪਲੇਅਰ ਆ, ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਜਿਹੜਾ ਤੁਹਾਨੂੰ ਵਧੀਆ ਪਲੇਅਰ ਲੱਗਦਾ ਤੁਸੀਂ ਉਹਨੂੰ ਇੱਥੋਂ ਲੈ ਸਕਦੇ ਹੋ। ਮੰਨ ਕੇ ਚੱਲੋ ਮੈਂ 3 ਬੈਟਸਮੈਨ ਲੈ ਲਏ, ਇੱਕ ਵਿਕਟ ਕੀਪਰ ਲਏਗਾ। ਮੈਂ ਪ੍ਰੀਵਿਊ ਕਰਕੇ ਦੇਖਦਾ, ਆਹ ਦੇਖੋ ਮੇਰੀ ਟੀਮ ਬਣ ਗਈ ਹੈ, ਹਨਾ। ਹਾਲੇ ਮੈਂ ਤੁਹਾਨੂੰ ਪੂਰੀ ਦੱਸਦਾ ਕਿੱਦਾਂ ਬਣਦਾ। ਹੁਣ ਆਪਾਂ ਆਲਰਾਊਂਡਰ ਆ ਗਏ, ਆਲਰਾਊਂਡਰ ਵੀ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਇੱਥੇ ਲਿਖਿਆ 1 ਤੋਂ ਲੈ ਕੇ 8 ਆਲਰਾਊਂਡਰ, ਯਾਨੀ ਕਿ ਤੁਸੀਂ 1 ਤੋਂ ਲੈ ਕੇ 8 ਆਲਰਾਊਂਡਰ ਤੁਸੀਂ ਲੈ ਸਕਦੇ ਹੋ। ਹਾਰਦਿਕ ਪਾਂਡਿਆ ਬਹੁਤ ਵਧੀਆ ਪਲੇਅਰ ਆ, ਆਕਰਮ ਆ ਜਿਹੜਾ, ਮਾਕਰਮ ਆ ਜਿਹੜਾ, ਇਹ ਵੀ ਬਹੁਤ ਵਧੀਆ ਪਲੇਅਰ ਆ, ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਆ ਜੌਨਸਨ ਆ ਜਿਹੜਾ, ਇਹ ਵੀ ਬਹੁਤ ਵਧੀਆ ਪਲੇਅਰ ਆ ਜਾਨਸਨ। ਆਹ ਤਿੰਨ ਮੈਂ ਚਲੋ ਆਲਰਾਊਂਡਰ ਲੈ ਲਏ। ਹੁਣ ਮੈਂ ਦੇਖਦਾ ਪ੍ਰੀਵਿਊ ਕਰਕੇ ਮੇਰੀ ਟੀਮ ਕਿੱਦਾਂ ਦੀ ਬਣੀ ਆ। ਆਹ ਦੇਖੋ 3 ਮੇਰੇ ਆਲਰਾਊਂਡਰ ਹੋ ਗਏ, 3 ਮੇਰੇ ਬੈਟਸਮੈਨ ਹੋ ਗਏ, ਇੱਕ ਮੇਰਾ ਵਿਕਟ ਕੀਪਰ ਹੋ ਗਿਆ, ਪਲੱਸ ਬੈਟਸਮੈਨ ਵੀ ਹੋ ਗਿਆ। ਹੁਣ ਆਪਣੇ ਟੋਟਲ ਮੇਰੇ ਕੋਲ ਇਹ 6-7 ਪਲੇਅਰ ਹੋ ਗਏ, ਹੁਣ 4 ਰਹਿ ਗਏ। ਮੈਂ ਬੋਲਰ ਦੇਖਦਾ ਮੈਂ ਬੋਲਰ ਕਿਹੜੇ ਆ। ਦੇਖੋ ਜਸਪ੍ਰੀਤ ਬੁਮਰਾਹ ਇੰਡੀਆ ਦਾ ਪਲੇਅਰ ਬਹੁਤ ਵਧੀਆ ਆ, ਪੈਟ ਕਮਿੰਸ ਇਹ ਵੀ ਬਹੁਤ ਵਧੀਆ ਬੋਲਰ ਆ। ਉਸ ਤੋਂ ਬਾਅਦ ਕੋਟਜੀ ਇਹ ਵੀ ਠੀਕ ਆ। ਆ ਪਿਊਸ਼ ਚਾਵਲਾ ਬਹੁਤ ਵਧੀਆ ਉਹ ਆ, ਇਹ ਸਪਿਨਰ ਆ, ਹਨਾ ਬੋਲਰ ਹੈ, ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਮੰਨ ਕੇ ਚੱਲੋ ਮੈਂ ਇਹਨੂੰ ਲੈ ਲੈਂਦਾ। ਹੁਣ ਆਹ ਦੇਖੋ ਮੇਰੀ ਆਹ ਟੀਮ ਬਣ ਗਈ ਆ ਪੂਰੀ, ਠੀਕ ਆ। ਆਹ ਦੇਖੋ ਮੇਰੀ ਟੀਮ ਬਣ ਕੇ ਰੈਡੀ ਹੋ ਗਈ ਆ। ਹੁਣ ਦੇਖੋ ਮੇਨ ਕੰਮ ਆ ਜਿਹੜਾ ਸਭ ਤੋਂ ਜ਼ਰੂਰੀ ਆ, ਤੁਸੀਂ ਕੈਪਟਨ ਤੇ ਵਾਈਸ ਕੈਪਟਨ ਬਣਾਉਣਾ। ਜਿਵੇਂ ਇਹ ਨਹੀਂ ਹੈਗਾ ਵੀ ਜਿਹੜਾ ਉਹਨਾਂ ਨੇ ਟੀਮ 'ਚ ਬਣਾਇਆ ਤੁਸੀਂ ਉਹਨੂੰ ਹੀ ਲੈਣਾ, ਨਹੀਂ, ਤੁਸੀਂ ਜਿਹੜਾ ਮਰਜ਼ੀ ਕੈਪਟਨ ਤੇ ਵਾਈਸ ਕੈਪਟਨ ਬਣਾ ਸਕਦੇ ਹੋ। ਜਿਹੜਾ ਕੈਪਟਨ ਜ਼ਿਆਦਾ ਸਕੋਰ ਬਣਾਏਗਾ ਉਹਦੇ ਡਬਲ ਉਹ ਲੱਗਦੇ ਨੇ, ਡਬਲ ਪੁਆਇੰਟ ਲੱਗਦੇ ਨੇ। ਮੰਨ ਕੇ ਚੱਲੋ ਦੇਖੋ ਇੱਥੇ ਤੁਸੀਂ ਪਿੱਚ ਦੀ ਗਰਾਊਂਡ ਦੀ ਤੁਸੀਂ ਰਿਪੋਰਟ ਵੀ ਪੜ੍ਹ ਸਕਦੇ ਹੋ ਇੱਥੇ ਵੀ ਜਿਹੜੀ ਪਿੱਚ ਆ ਉਹ ਬੈਟਿੰਗ ਵਾਲੀ ਆ, ਗੁੱਡ ਫੋਰ ਪੇਸ ਆ ਨਾ, ਐਵਰੇਜ ਸਕੋਰ 173, 173 ਤੋਂ ਯਾਨੀ ਕਿ ਵੱਧ ਘੱਟ ਵੱਧ ਹੀ ਸਕੋਰ ਬਣਦੇ ਆ ਇਹਦੇ। ਜਿੱਦ ਕਿੱਥੇ ਹੋਣਾ ਵਾ? Rajiv Gandhi International Stadium Hyderabad, Hyderabad match ਹੋਣਾ ਵਾ। ਹੁਣ ਆਪਾਂ ਇੱਥੇ ਨੈਕਸਟ 'ਤੇ ਕਲਿੱਕ ਕਰ ਦਿੰਦੇ ਹਾਂ। ਨੈਕਸਟ 'ਤੇ ਜਦੋਂ ਕਲਿੱਕ ਕਰਾਂਗੇ ਜੀ, ਆਹ ਦੇਖੋ ਜਿਹੜੇ ਸਾਰੇ ਪਲੇਅਰ ਸੀਗੇ ਮੈਨੂੰ ਇੱਥੇ ਸ਼ੋਅ ਹੋ ਗਏ ਆ। ਹੁਣ ਮੈਂ ਕੈਪਟਨ ਬਣਾਉਣਾ ਵਾ, ਮੰਨ ਕੇ ਚੱਲੋ ਮੈਂ ਰੋਹਿਤ ਸ਼ਰਮਾ ਨੂੰ ਵੀ ਕੈਪਟਨ ਬਣਾ ਸਕਦਾ ਵਾਂ, ਹੈ ਨਾ, ਅਤੇ ਮਾਕਰਮ ਨੂੰ ਵੀ ਕੈਪਟਨ ਬਣਾ ਸਕਦਾ ਵਾਂ, ਹਾਰਦਿਕ ਪਾਂਡਿਆ ਨੂੰ ਵੀ ਬਣਾ, ਜਿਹਨੂੰ ਜੋ ਤੁਹਾਨੂੰ ਜਿਹੜਾ ਚੀਜ਼ ਬੰਦਾ ਪਲੇਅਰ ਵਧੀਆ ਲੱਗਦਾ ਤੁਸੀਂ ਉਹਨੂੰ ਬਣਾ ਸਕਦੇ ਹੋ। ਮੈਂ ਤੁਹਾਨੂੰ ਵੈਸੇ ਇਹੀ ਕਹੂੰਗਾ ਤੁਸੀਂ ਆਲਰਾਊਂਡਰ ਨੂੰ ਜ਼ਿਆਦਾ ਬਣਾਇਆ ਕਰੋ, ਕਿਉਂਕਿ ਜਿਹੜਾ ਆਲਰਾਊਂਡਰ ਆ ਉਹ ਬੋਲਿੰਗ ਵੀ ਕਰਦਾ ਵਾ, ਉਹਦੇ ਵੀ ਉਹਨੂੰ ਸਕੋਰ ਮਿਲਦੇ ਆ, ਜੇ ਬੈਟਿੰਗ ਕਰਦਾ ਬੈਟਿੰਗ ਦਾ ਵੀ ਸਕੋਰ ਮਿਲਦਾ ਵਾ। ਹੁਣ ਮੈਂ ਮੰਨ ਕੇ ਚਲੋ ਇਹਦੇ ਵਿੱਚ ਮੈਂ ਇਹ ਰੋਹਿਤ ਸ਼ਰਮਾ ਨੂੰ ਬਣਾ ਦੇਣਾ ਕੈਪਟਨ, ਕਿਉਂਕਿ ਦੇਖੋ 32% ਸਾਰਿਆਂ ਨੇ 32% ਰੋਹਿਤ ਸ਼ਰਮਾ ਨੂੰ ਬਣਾਇਆ ਹੋਇਆ, ਬਟ ਤੁਸੀਂ ਲੋਕਾਂ ਪਿੱਛੇ ਨਹੀਂ ਲੱਗਣਾ, ਜਿਹੜਾ ਤੁਹਾਨੂੰ ਵਧੀਆ ਲੱਗੂਗਾ ਤੁਸੀਂ ਉਹਨੂੰ ਹੀ ਬੈਟਸਮੈਨ ਬਣਾਉਣਾ ਵਾ। ਉਸ ਤੋਂ ਬਾਅਦ ਉਹ ਜਸਪ੍ਰੀਤ ਬੁਮਰਾਹ, ਮੈਂ ਜਸਪ੍ਰੀਤ ਬੁਮਰਾਹ ਨੂੰ ਬਣਾ ਦਿੰਦਾ, ਜਿਹੜਾ ਬੋਲਿੰਗ ਕਰੇਗਾ ਉਹਨੂੰ ਆਏਗਾ। ਦੇਖੋ ਜਿਹੜਾ ਤੁਸੀਂ ਕੈਪਟਨ ਬਣਾਓਗੇ ਉਹਦੇ 2 ਗੁਣਾ ਪੁਆਇੰਟ ਲੱਗਣਗੇ। ਜੇ ਮੰਨ ਕੇ ਚੱਲੋ ਰੋਹਿਤ ਸ਼ਰਮਾ ਵਾ, ਉਹਨੇ 100 ਸਕੋਰ ਮਾਰਿਆ, ਜੋ ਯਾਨੀ ਕਿ ਉਹਦੇ 100 ਪੁਆਇੰਟ ਨੇ, ਤਾਂ 100 ਦੇ ਉਹਨੂੰ 200 ਪੁਆਇੰਟ ਮਿਲਣਗੇ ਤੁਹਾਨੂੰ, ਠੀਕ ਆ। ਅਤੇ ਉਸ ਤੋਂ ਬਾਅਦ ਆ ਗਿਆ ਜਸਪ੍ਰੀਤ ਬੁਮਰਾਹ ਆ ਗਿਆ। ਜਸਪ੍ਰੀਤ ਬੁਮਰਾਹ ਵਾ ਜਿਹੜਾ ਉਹ ਮੈਂ ਬਣਾਇਆ। ਜਿਹੜਾ ਤੁਸੀਂ ਵਾਈਸ ਕੈਪਟਨ ਰੱਖੋਗੇ ਉਹਦਾ 1.5 ਗੁਣਾ ਵੱਧ ਲੱਗਦਾ ਵਾ, ਜਿਹੜਾ ਕੈਪਟਨ ਆ ਉਹਦਾ 1 ਗੁਣਾ ਲੱਗਦਾ ਵਾ, ਸੋਰੀ ਜਿਹੜਾ ਕੈਪਟਨ ਆ ਉਹਦਾ 1 ਗੁਣਾ, ਸੋਰੀ ਜਿਹੜਾ ਇੱਕ ਕੈਪਟਨ ਆ ਉਹਦੇ 2 ਗੁਣਾ ਵੱਧ ਪੁਆਇੰਟ ਲੱਗਦਾ, ਜਿਹੜਾ ਵਾਈਸ ਕੈਪਟਨ ਆ ਉਹਦੇ 1.5 ਗੁਣਾ ਵੱਧ ਪੁਆਇੰਟ ਲੱਗਦੇ ਆ। ਆਹ ਦੇਖੋ ਮੇਰੀ ਟੀਮ ਬਣ ਗਈ, ਇੱਥੇ ਮੈਨੂੰ ਸ਼ੋਅ ਕਰਨ ਲੱਗਿਆ ਰੋਹਿਤ ਸ਼ਰਮਾ ਮੇਰਾ ਕੈਪਟਨ ਆ, ਜਸਪ੍ਰੀਤ ਬੁਮਰਾਹ ਮੇਰਾ ਵਾਈਸ ਕੈਪਟਨ ਆ। ਮੈਂ ਚਾਹੁੰਦਾ ਵਾ ਯਾਰ, ਮੈਂ ਕਹਿੰਦਾ ਵੀ ਨਹੀਂ ਯਾਰ ਮੈਨੂੰ ਇਹ ਨਹੀਂ ਵਧੀਆ, ਮੈਂ ਨਾ ਜੇਨਸਨ ਆ ਜਿਹੜਾ ਇਹ ਬਹੁਤ ਵਧੀਆ ਬੋਲਰ ਤੇ ਬੈਟਸਮੈਨ ਆ, ਮੈਂ ਇਹਨੂੰ ਬਣਾਉਣਾ ਚਾਹੁੰਦਾ, ਮੈਂ ਇਹਨੂੰ ਬਣਾ ਦੇਣਾ। ਹੁਣ ਮੈਂ ਇੱਥੋਂ ਟੀਮ ਸੇਵ ਕਰ ਲੈਣਾ ਵਾ। ਆਹ ਦੇਖੋ ਮੇਰੀ ਟੀਮ ਬਣ ਕੇ ਰੈਡੀ ਹੋ ਗਈ ਆ, ਠੀਕ ਹੈ ਜੀ। ਹੁਣ ਮੈਂ ਆਪਣੀ ਟੀਮ ਦੇ ਉੱਤੇ ਜਾਂਦਾ, ਦੇਖੋ ਆਹ ਟੀਮ ਮੇਰੀ ਬਣ ਕੇ ਰੈਡੀ ਹੋ ਗਈ ਆ। ਆਹ ਦੇਖੋ ਮੇਰੀ ਟੀਮ ਸ਼ੋਅ ਹੋਣ ਲੱਗ ਗਈ ਆ। ਇਸੀ ਤਰ੍ਹਾਂ ਮੈਂ ਜਿੰਨੀਆਂ ਦੇਵਾਂ 8, 10, 15, 20 ਤੱਕ ਟੀਮਾਂ ਮੈਂ ਆਪਣੀ ਇੱਥੇ ਬਣਾ ਸਕਦਾ, ਮੇਰੀ ਸਾਰੀ ਟੀਮਾਂ ਇੱਥੇ ਸ਼ੋਅ ਹੋ ਜਾਣਗੀਆਂ। ਹੁਣ ਇੱਥੇ ਲਿਖਿਆ ਮਾਈ ਕੰਟੈਸਟ, ਤੁਸੀਂ ਇੱਥੇ ਕਲਿੱਕ ਕਰਨਾ। ਮੈਂ ਹਜੇ ਕੋਈ ਵੀ ਯਾਨੀ ਕਿ 1 ਰੁਪਈਆ ਵੀ ਨਹੀਂ ਲਾਇਆ ਹੈਗਾ। ਜਦੋਂ ਤੁਸੀਂ ਜੁਆਇਨ ਕਰ ਲਓਗੇ, ਹੁਣ ਮੰਨ ਕੇ ਚੱਲੋ 70 ਕਰੋੜ ਰੁਪਈਆ ਹੈ ਨਾ, ਜਾਂ ਬਾਅਦ 20 ਕਰੋੜ, ਮੰਨ ਕੇ ਚੱਲੋ ਤੁਸੀਂ ਕਿਹੜੀ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਨਹੀਂ ਇਹਦੇ ਵਿੱਚੋਂ ਲਾਉਣਾ ਚਾਹੁੰਦੇ ਹੋ, ਤੁਸੀਂ 20 ਕਰੋੜ ਦੇ ਉੱਤੇ ਮੰਨ ਕੇ ਚੱਲੋ ਮੈਂ 14 ਰੁਪਏ ਲਾ ਕੇ 20 ਕਰੋੜ ਵਾਲੇ ਦੇ ਵਿੱਚ ਮੈਂ ਹਿੱਸਾ ਲੈਣਾ ਚਾਹੁੰਦਾ ਵਾਂ, ਜਾਂ ਫਿਰ ਆਹ 3 ਕਰੋੜ ਵਾਲੀ ਆ ਜਿਹੜੀ, ਮੈਂ 3 ਕਰੋੜ ਵਾਲੀ 'ਤੇ ਹਿੱਸਾ ਲੈਣਾ ਚਾਹੁੰਦਾ ਵਾਂ। ਮੰਨ ਕੇ ਚਲੋ ਮੈਂ ਇੱਥੇ 8 ਰੁਪਏ 'ਤੇ ਕਲਿੱਕ ਕਰਾਂਗਾ, 8 ਰੁਪਏ 'ਤੇ ਕਲਿੱਕ ਹੋ ਕੇ ਮੈਨੂੰ ਉਹ ਮੇਰੀ ਟੀਮ ਦੇ ਉੱਤੇ ਲੈ ਜਾਏਗਾ। ਮੇਰੇ ਕੋਲ ਬੈਲੈਂਸ ਨਹੀਂ ਹੈਗਾ, ਯਾਨੀ ਕਿ ਮੈਨੂੰ ਬੈਲੈਂਸ ਪਾਉਣਾ ਪਏਗਾ। ਤੁਸੀਂ ਇਹਦੇ ਵਿੱਚ ਤੁਸੀਂ ਬੈਲੈਂਸ ਪਾ ਸਕਦੇ ਹੋ, ਗੂਗਲ ਰਾਹੀਂ ਪਾ ਸਕਦੇ ਹੋ। ਤੁਸੀਂ ਇਹਦੇ 'ਤੇ ਦੇਖ ਲਓ 20 50 ਰੁਪਏ ਵੀ ਪਾ ਸਕਦੇ ਹੋ, ਜਾਂ ਤੁਸੀਂ 30 ਰੁਪਏ ਵੀ ਪਾ ਸਕਦੇ ਹੋ, 20 ਰੁਪਏ ਵੀ ਪਾ ਸਕਦੇ ਹੋ, 10 ਰੁਪਏ ਵੀ ਤੁਸੀਂ ਇਹਦੇ ਦੇ ਵਿੱਚ ਤੁਸੀਂ ਪਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੁਸੀਂ ਇੱਦਾਂ ਕਰਕੇ ਆਪਣੀ ਟੀਮ ਨੂੰ ਸੇਵ ਕਰ ਲੈਣਾ। ਜਦੋਂ ਮੈਚ ਸ਼ੁਰੂ ਹੋਏਗਾ, ਮੈਚ ਦੇ ਸ਼ੁਰੂ ਹੋਣ ਤੋਂ ਤੁਹਾਨੂੰ ਠੀਕ 20 ਮਿੰਟ ਪਹਿਲਾਂ ਤੁਹਾਨੂੰ ਦੱਸ ਦੇਗਾ ਵੀ ਕਿਹੜੇ ਕਿਹੜੇ ਪਲੇਅਰ ਖੇਡ ਰਹੇ ਆ, ਕਿਹੜਾ ਬੈਟਸਮੈਨ ਪਹਿਲਾਂ ਬੈਟਿੰਗ ਕਰੇਗਾ, ਕਿਹੜਾ ਬਾਅਦ 'ਚੋਂ ਬੈਟਿੰਗ ਕਰੇਗਾ, ਕਿਹੜਾ ਬੋਲਰ ਬੋਲਿੰਗ ਕਰੇਗਾ, ਤੁਹਾਨੂੰ ਪੂਰਾ ਉੱਪਰਲੀ ਦੇਗਾ। ਤੁਹਾਨੂੰ ਉੱਥੇ ਲਾਈਵ ਜਿੱਦਾਂ ਜਿੱਦਾਂ ਮੈਚ ਚੱਲੇਗਾ, ਤੁਹਾਨੂੰ ਆਹ ਸਾਨੂੰ ਇਹਦੇ ਉੱਤੇ ਸ਼ੋਅ ਵੀ ਕਰੀ ਜਾਏ। ਮੈਂ ਤੁਹਾਨੂੰ ਦਿਖਾ ਦੇਣਾ, ਮੈਂ ਨਾ ਕੱਲ੍ਹ ਇੱਕ ਟੀਮ ਬਣਾਈ ਸੀ ਆਪਣੀ। ਦੇਖੋ, ਗੁਜਰਾਤ ਵਰਸਸ ਮੁੰਬਈ ਦੀ ਇੰਡੀਅਨ ਦੀ ਟੀਮ ਬਣਾਈ ਸੀ ਮੈਂ। ਵੈਸੇ ਮੈਂ ਪੈਸੇ ਨਹੀਂ ਸੀ ਲਾਏ। ਆਹ ਦੇਖੋ, ਮੇਰੇ ਜਿਹੜੇ ਟੋਟਲ ਸਕੋਰ ਸੀ 532 ਸੀ। ਆਹ ਮੈਂ ਤੁਹਾਨੂੰ ਦਿਖਾ ਦੇਣਾ, ਮੈਂ ਦੂਜੇ ਨੰਬਰ 'ਤੇ ਆਇਆ। ਆਹ ਦੇਖੋ, ਰੋਹਿਤ ਸ਼ਰਮਾ ਹੋ ਗਿਆ, ਸ਼ੁਭਮ ਗਿੱਲ ਹੋ ਗਿਆ, ਹਾਰਦਿਕ ਪਾਂਡਿਆ ਹੋ ਗਿਆ, ਮੇਰੇ ਆਹ ਪਲੇਅਰ ਲਏ ਹੋਏ ਸੀ। ਆਹ ਜਿਹੜੇ ਜਿਹੜੇ ਪਲੇਅਰਾਂ ਨੇ ਜਿੰਨੇ ਜਿੰਨੇ ਸਕੋਰ ਮਾਰੇ ਆ, ਉਹ ਇੱਥੇ ਇੱਥੇ ਸ਼ੁਰੂ ਸ਼ੋਅ ਹੋਣ ਲੱਗ ਗਏ। ਯਾਨੀ ਕਿ ਜੋ ਕ੍ਰਿਕਟ ਦੇ ਵਿੱਚ ਸਕੋਰ ਲੈਂਦੇ ਨੇ ਉਹ ਨਹੀਂ ਸ਼ੋਅ ਹੁੰਦੇ, ਇਹਨਾਂ ਦੀ ਅਲੱਗ ਤੋਂ ਪੁਆਇੰਟ ਆ, ਇੱਕ ਅਲੱਗ ਤੋਂ ਪੁਆਇੰਟ ਦਿੱਤੇ ਹੁੰਦੇ। ਦੇਖੋ, ਮੇਰੇ 2 ਨੰਬਰ 'ਤੇ ਆ ਗਿਆ ਸੀਗਾ। ਮੈਂ 4 ਨੰਬਰ ਦੇ ਵਿੱਚ ਮੈਂ ਐਂਟਰੀ ਲਾਈ ਸੀ, ਮੈਂ 2 ਨੰਬਰ ਦੇ ਉੱਤੇ ਆ ਗਿਆ ਸੀਗਾ। ਇਸੇ ਤਰ੍ਹਾਂ ਦਿਖਾਉਂਦਾ ਰਹੇਗਾ ਇੱਥੇ। ਆਹ ਦੇਖੋ, ਇਨ ਵਿਨਿੰਗ ਜ਼ੋਨ ਵੀ ਦਿਖਾ ਦੇਗਾ ਇੱਥੇ, ਆਹ ਪ੍ਰਾਈਜ਼ ਪੂਲ ਵੀ ਦਿਖਾ ਦੇਗਾ, ਐਂਟਰੀ ਵੀ ਦਿਖਾ ਦੇਗਾ, ਸਪੋਰਟ ਵੀ ਦਿਖਾ ਦੇਗਾ, ਯਾਨੀ ਕਿ ਸਾਰਾ ਕੱਲੀ ਕੱਲੀ ਡਿਟੇਲ ਤੁਹਾਨੂੰ ਇੱਥੇ ਦਿਖਾ ਦੇਗਾ। ਯਾਨੀ ਕਿ ਇਹ ਲੀਗਲ ਚੀਜ਼ ਆ, ਇਹ ਇੰਡੀਅਨ ਗੌਰਮੈਂਟ ਵੱਲੋਂ ਇਹਨੂੰ ਇੰਪਰੂਵ ਕੀਤਾ ਗਿਆ ਵਾ। ਅਗਰ ਤੁਸੀਂ ਇੱਥੇ ਲਾਉਂਦੇ ਹੋ, ਮੈਂ ਕਹੂੰਗਾ ਦੇਖੋ ਇਹਦਾ ਹੈਗਾ ਇਹਦਾ ਵੈਸੇ ਚਸਕਾ ਹੀ ਇਹਦਾ। ਅਗਰ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਇੱਕ ਦੋ ਵਾਰੀ ਖੇਡ ਕੇ ਦੇਖ ਲਓ, ਜੇ ਤੁਹਾਡੀ ਕਿਸਮਤ ਨੇ ਸਾਥ ਦਿੱਤਾ ਤਾਂ ਤੁਸੀਂ 101% ਤੁਸੀਂ ਕਰੋੜ ਰੁਪਈਆ ਤੁਸੀਂ ਜਿੱਤ ਸਕਦੇ ਹੋ। ਜੇ ਕਰੋੜ ਨਹੀਂ ਜਿੱਤ ਸਕਦੇ, 50 ਲੱਖ ਤਾਂ ਤੁਸੀਂ ਜਿੱਤ ਹੀ ਜਾਓਗੇ, ਇੰਨੀ ਕੁ ਗਰੰਟੀ ਹੈਗੀ ਆ। ਬਟ ਇਹਨੂੰ ਜ਼ਿਆਦਾ ਉਹ ਨਾ ਲਿਓ, ਕਿਉਂਕਿ ਇਹ ਚਸਕਾ ਪੈ ਜਾਂਦਾ ਇਹਨੂੰ। ਜੇ ਇੱਕ ਵਾਰ ਚਸਕਾ ਪੈ ਗਿਆ ਤਾਂ ਉਹ ਚਸਕਾ ਕੱਢਣਾ ਬਹੁਤ ਔਖਾ ਵਾ, ਤਾਂ ਤੁਸੀਂ ਬਰਬਾਦ ਵੀ ਹੋ ਸਕਦੇ ਹੋ ਇਹਦੇ ਵਿੱਚ। ਆਹ ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਵਾ ਵੀ ਤੁਸੀਂ ਕਿਵੇਂ ਕਿਵੇਂ ਤੁਸੀਂ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ, ਕਿਵੇਂ ਤੁਸੀਂ ਆਪਣੀ ਟੀਮ ਬਣਾਉਣੀ ਆ, ਕਿਵੇਂ ਤੁਸੀਂ ਆਪਣੇ ਪੈਸੇ ਲਗਾਉਣੇ ਆ, ਕਿਵੇਂ ਪੈਸੇ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਆਉਣਗੇ। ਦੇਖੋ, ਇਹ ਐਪਲੀਕੇਸ਼ਨ ਦਾ ਇਹ ਫਾਇਦਾ ਵਾ, ਮੰਨ ਕੇ ਚੱਲੋ ਤੁਸੀਂ 4-5 ਲੱਖ ਰੁਪਈਆ ਵੀ ਜਿੱਤ ਗਏ, 10 ਲੱਖ ਵੀ ਜਿੱਤ ਗਏ, ਕਰੋੜ ਰੁਪਈਆ ਵੀ ਤੁਸੀਂ ਜਿੱਤ ਗਏ ਨਾ, ਤਾਂ ਉਹ ਨਾਲ ਦੀ ਨਾਲ ਤੁਹਾਡੇ ਖਾਤੇ ਦੇ ਵਿੱਚ ਆ ਜਾਂਦਾ ਇਹ ਅੱਧੇ ਘੰਟੇ ਤੋਂ ਲੈ ਕੇ ਇਹ 45 ਮਿੰਟ ਦੇ ਵਿੱਚ, ਯਾਨੀ ਕਿ 1 ਘੰਟੇ ਦੇ ਅੰਦਰ ਅੰਦਰ ਉਹ ਪੈਸੇ ਸਾਰੇ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੇ ਆ। ਜੇ ਮੰਨ ਕੇ ਚੱਲੋ ਤੁਸੀਂ 2 ਕਰੋੜ ਰੁਪਈਆ ਜਿੱਤ ਗਏ ਨਾ ਜਾਂ 1 ਕਰੋੜ ਰੁਪਈਆ ਜਿੱਤ ਗਏ, ਉਹਦਾ ਜਿਹੜਾ 70% ਟੈਕਸ ਆ, 70% ਟੈਕਸ ਕੱਟ ਕੇ ਤੁਹਾਨੂੰ ਤੁਹਾਡੇ ਅਕਾਊਂਟ ਦੇ ਵਿੱਚ ਉਹ ਨਾਲ ਦੀ ਨਾਲ ਗੌਰਮੈਂਟ ਆ ਤੁਹਾਡੇ ਅਕਾਊਂਟ ਦੇ ਵਿੱਚ ਪਾ ਦਿੰਦੀ ਆ। ਇਹ ਬਿਲਕੁਲ ਸੇਫ ਆ, ਤੁਹਾਡੇ ਖਾਤੇ ਦੇ ਵਿੱਚ ਆ ਜਾਂਦਾ, ਕਿਉਂਕਿ ਮੇਰੇ ਖਾਤੇ ਦੇ ਵਿੱਚ ਆਲਰੇਡੀ ਪਹਿਲਾਂ ਆਏ ਨੇ ਜਿੰਨੇ ਮੈਂ ਜਿੱਤੇ ਨੇ। ਬਟ ਹੁਣ ਮੈਂ ਨਹੀਂ ਖੇਡਦਾ ਹੈਗਾ ਕਿਉਂਕਿ ਮੇਰੀ ਕਿਸਮਤ ਸਾਥ ਨਹੀਂ ਦਿੰਦੀ ਹੈਗੀ, ਤੇ ਜੇ ਮੈਂ ਜਿੱਤਿਆ ਵੀ ਆ ਤਾਂ ਮੈਂ ਉੱਤੇ ਹਾਰਿਆ ਵੀ ਆ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਮੈਂ ਜਿੱਤਦਾ ਹੀ ਰਿਹਾ ਵਾਂ, ਪਰ ਮੈਂ ਹਾਰਿਆ ਵੀ ਜ਼ਰੂਰ ਉੱਥੇ ਤੇ ਜਿੱਤਿਆ ਵੀ ਆ, ਯਾਨੀ ਕਿ ਮੇਰਾ ਬੈਲੈਂਸ ਜਿਹਾ ਹੀ ਰਿਹਾ ਵਾ। ਯਾਨੀ ਕਿ ਮੈਂ ਜ਼ਿਆਦਾ ਕਹਿ ਵੀ ਨਹੀਂ ਸਕਦਾ ਵੀ ਮੈਂ ਜ਼ਿਆਦਾ ਜਿੱਤਿਆ ਨਾ ਜ਼ਿਆਦਾ ਹਾਰੇ ਉੱਤੇ। ਅਗਰ ਜੇ ਦੇਖਿਆ ਜਾਵੇ ਮਿਨੀਮਮ ਤਾਂ ਉਹ ਤੋਂ 25-30 ਹਜ਼ਾਰ ਦਾ ਮੈਨੂੰ ਬੈਨੀਫਿਟ ਹੀ ਹੋਇਆ ਵਾ, ਮੈਂ ਕਮਾਈ ਹੀ ਆ ਉਹਦੇ ਤੋਂ। ਮੈਂ ਕਿਸੇ ਐਪਲੀਕੇਸ਼ਨ ਦੀ ਪ੍ਰਮੋਸ਼ਨ ਨਹੀਂ ਕਰਦਾ ਹੈਗਾ। ਅਗਰ ਤੁਸੀਂ ਖੇਡਣਾ ਚਾਹੁੰਦੇ ਹੋ ਤਾਂ ਤੁਸੀਂ ਖੇਡ ਸਕਦੇ ਹੋ, ਜੇ ਤੁਹਾਡੀ ਕਿਸਮਤ ਸਾਥ ਦਿੰਦੀ ਆ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਰਾਤੋਂ ਰਾਤ ਤੁਸੀਂ ਕਰੋੜਪਤੀ ਬਣ ਸਕਦੇ ਹੋ। ਬਹੁਤ ਸਾਰੇ ਇਹੋ ਜਿਹੇ ਪੰਜਾਬ ਦੇ ਬੰਦੇ ਹੈਗੇ ਨੇ ਜੇ ਇਹ ਐਪਲੀਕੇਸ਼ਨ 'ਤੇ ਕੰਮ ਕਰਦੇ ਨੇ, ਟੀਮ ਬਣਾ ਕੇ ਖੇਡਦੇ ਨੇ, ਉਹ ਕਰੋੜਪਤੀ ਵੀ ਬਣੇ ਨੇ। ਪਿੱਛੇ ਜਿਹੇ ਇੱਕ ਪਟਿਆਲੇ ਦਾ ਮੁੰਡਾ ਸੀਗਾ, ਪਟਿਆਲੇ ਦੇ ਬੰਦੇ ਨੇ ਲਾਏ ਸੀਗੇ, ਪਿੰਡ ਦਾ ਮੁੰਡਾ ਸੀ, ਉਹ ਟੀਚਰ ਸੀਗਾ, ਉਹਨੇ ਲਗਾਏ ਸੀ ਅਤੇ ਉਹ ਕਰੋੜ ਰੁਪਈਆ ਜਿੱਤ ਗਿਆ ਸੀਗਾ ਉਹ ਰਾਤੋਂ ਰਾਤ। ਬਹੁਤ ਸਾਰੇ ਪੰਜਾਬ ਦੇ ਹੈਗੇ ਨੇ, ਉਹਨਾਂ ਦੀ ਨਿਊਜ਼ ਚੈਨਲ ਦੇ ਵਿੱਚ ਵੀ ਆਈ ਸੀਗੀ ਅਤੇ ਉਹ ਕਰੋੜਪਤੀ ਬਣ ਗਏ ਸੀਗੇ। ਅਗਰ ਤੁਸੀਂ ਖੇਡਣਾ ਚਾਹੁੰਦੇ ਹੋ, ਜਿਵੇਂ ਕਿਵੇਂ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ, ਕਿਵੇਂ ਉਸ 'ਤੇ ਕੰਮ ਕਰਨਾ, ਮੈਂ ਉਹਦੇ ਆਲਰੇਡੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ। ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਮੇਰਾ ਲਿੰਕ, ਤੁਸੀਂ ਜਾ ਕੇ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰੋ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਉਹਦੇ ਵਿੱਚ ਤੁਸੀਂ ਆਪਣੀ ਜੋ ਵੀ ਤੁਹਾਡੀ ਡਾਟਾ ਵਾ ਉਹਦੇ ਵਿੱਚ ਫਿਲ ਕਰਕੇ ਤੁਸੀਂ ਖੇਡਣਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਕ੍ਰਿਕਟ ਦੀ ਨੌਲੇਜ ਹੈਗੀ ਆ, ਫਿਰ ਤਾਂ ਤੁਸੀਂ ਮੰਨ ਕੇ ਚੱਲੋ ਤੁਸੀਂ 50-60% ਤੁਸੀਂ ਕਾਮਯਾਬ ਹੋ ਹੀ ਜਾਵੋਗੇ ਜੀ। ਸੋ ਅਗਰ ਤੁਸੀਂ ਕਹਿੰਦੇ ਹੋ ਇਹਦੇ ਉੱਪਰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਇੱਕ ਕੰਪਲੀਟ ਵੀਡੀਓ ਬਣਾ ਕੇ ਲੈ ਕੇ ਆਵਾਂ, ਉਹ ਜਿਹੜੀ ਵੀਡੀਓ ਆ 30-35 ਮਿੰਟ ਦੀ ਹੋਵੇਗੀ। ਅਗਰ ਤੁਸੀਂ ਕਹਿੰਦੇ ਹੋ ਵੱਧ ਤੋਂ ਵੱਧ ਤੁਸੀਂ ਕਮੈਂਟ ਕਰਦੇ ਹੋ ਤਾਂ ਮੈਂ ਤੁਹਾਡੇ ਵਾਸਤੇ ਉਹ ਵੀ ਇੱਕ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਉਹਦੇ ਤੇ ਟੀਮ ਬਣਾਉਣੀ ਸਿਖਾ ਦਾਂਗਾ ਵੀ ਤੁਸੀਂ ਕਿਵੇਂ ਟੀਮ ਬਣਾਉਣੀ, ਕਿਹੜਾ ਪਲੇਅਰ ਤੁਸੀਂ ਚੋਇਸ ਕਰਨਾ ਵਾ, ਕਿਵੇਂ ਤੁਸੀਂ ਜਿੱਤ ਸਕਦੇ ਹੋ, ਕਿਵੇਂ ਤੁਸੀਂ ਮਤਲਬ ਵੀ ਜਿੱਤ ਸਕਦੇ ਹੋ, ਕਿਵੇਂ ਤੁਸੀਂ ਮਤਲਬ ਵੀ ਕਿਵੇਂ ਖੇਡਣਾ ਵਾ, ਕਿਵੇਂ ਨਹੀਂ ਖੇਡਣਾ ਹੈਗਾ। ਮੈਂ ਪ੍ਰੋਪਰਲੀ ਉਸ 'ਤੇ ਵੀ ਇੱਕ ਵੀਡੀਓ ਬਣਾ ਕੇ ਲਿਆ ਦਾਂਗਾ, ਅਗਰ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਮੈਨੂੰ ਕਮੈਂਟ ਕਰੋਗੇ ਜੀ। ਅਗਰ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਬਹੁਤ ਛੇਤੀ ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ। ਅਗਰ ਤੁਹਾਨੂੰ ਆਪਣੀ ਕਿਸਮਤ ਦੇ ਉੱਤੇ ਵਿਸ਼ਵਾਸ ਹੈਗਾ ਹਨਾ, ਤਾਂ ਪਲੀਜ਼ ਤੁਸੀਂ ਇੱਕ ਵਾਰੀ ਇਹਦੇ ਤੇ ਖੇਡ ਕੇ ਦੇਖ ਲਓ। 15-20 ਰੁਪਏ ਦੀ ਗੱਲ ਹੀ ਆ, ਇੱਕ ਵਾਰੀ 15-20 ਰੁਪਏ ਲਗਾ ਕੇ ਦੇਖ ਲਓ, ਜੇ ਤੁਹਾਡੀ ਕਿਸਮਤ ਚਮਕ ਗਈ ਤਾਂ ਸਮਝ ਲਓ ਤੁਸੀਂ ਕਰੋੜਪਤੀ ਬਣ ਗਏ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।